ਪੰਜਾਬੀਆਂ ਨੇ ਬਾਹਰਲੇ ਮੁਲਕਾਂ ਦੇ ਵਿੱਚ ਆਪਣੀ ਮਿਹਨਤ ਲਗਨ ਸਦਕਾ ਵੱਡੇ ਵੱਡੇ ਮਕਾਮ ਹਾਸਲ ਕੀਤੇ ਨੇ। ਚਾਹੇ ਖੇਡਾਂ ਹੋਣ, ਚਾਹੇ ਕਾਰੋਬਾਰ ਹੋਵੇ, ਚਾਹੇ ਵੱਡੇ ਵੱਡੇ ਅਫਸਰ ਲੱਗਣ ਦੀ ਗੱਲ ਹੋਵੇ, ਭਾਵੇਂ ਸਿਆਸਤ ਦੀ ਗੱਲ ਕਰ ਲਈਏ, ਪੰਜਾਬੀਆਂ ਨੇ ਬਾਹਰਲੇ ਮੁਲਕਾਂ ਦੀ ਸਿਆਸਤ ਦੇ ਵਿੱਚ ਵੀ ਧੱਕ ਪਾਈ ਹੈ। ਪੰਜਾਬ ਤੋਂ ਛੋਟੇ-ਛੋਟੇ ਘਰਾਂ ਤੋਂ ਉੱਠ ਕੇ ਪੰਜਾਬੀ ਬਾਹਰਲੇ ਮੁਲਕਾਂ ਦੇ ਵਿੱਚ ਵੱਡੇ ਵੱਡੇ ਸਿਆਸਤਦਾਨ ਬਣ ਗਏ ਨੇ। ਹੁਣ ਇੱਕ ਤਾਜ਼ਾ ਮਿਸਾਲ ਹੈ ਜਿਹੜੀ ਉਹ ਆਸਟ੍ਰੇਲੀਆ ਤੋਂ ਸਾਹਮਣੇ ਆਈ ਹੈ, ਜਿੱਥੇ ਜੁਗਨਦੀਪ ਜਵਾਹਰਵਾਲਾ ਨੇ ਸਿਆਸਤ ਦੇ ਵਿੱਚ ਧੱਕ ਪਾ ਦਿੱਤੀ। ਸੰਗਰੂਰ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਗੋਬਿੰਦਪੁਰਾ ਜਵਾਹਰਵਾਲਾ ਦੇ ਜੰਮਪਲ ਜੁਗਨਦੀਪ ਸਿੰਘ ਜਵਾਹਰਵਾਲਾ, ਜਿਨ੍ਹਾਂ ਨੇ ਆਸਟ੍ਰੇਲੀਆ ਦੀ ਸਿਆਸਤ ਦੇ ਵਿੱਚ ਆਪਣੀ ਪੈਠ ਜਮਾਈ ਹੈ। ਜੁਗਨਦੀਪ ਜਵਾਹਰਵਾਲਾ ਨੇ ਆਸਟ੍ਰੇਲੀਆ ਦੇ ਨਿਊ ਸਾਊਥ ਵੇਲਜ਼ 'ਚ ਹੋਈਆਂ ਲੋਕਲ ਗਵਰਨਮੈਂਟ ਦੀਆਂ ਚੋਣਾਂ 'ਚ ਲਿਬਰਲ ਪਾਰਟੀ ਦੇ ਉਮੀਦਵਾਰ ਵਜੋਂ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਜੁਗਨਦੀਪ ਦੀ ਇਸ ਜਿੱਤ ਨਾਲ ਜਿੱਥੇ ਪੰਜਾਬੀਆਂ ਦਾ ਨਾਂ ਰੌਸ਼ਨ ਹੋਇਆ, ਉੱਥੇ ਹੀ ਆਸਟ੍ਰੇਲੀਆ ਦੀ ਸਿਆਸਤ 'ਚ ਪੰਜਾਬੀਆਂ ਦੀ ਪੈਠ ਹੋਰ ਮਜ਼ਬੂਤ ਹੋਈ ਹੈ। ਜੁਗਨਦੀਪ ਦੀ ਜਿੱਤ ਦੀ ਖੁਸ਼ੀ ਉਹਨਾਂ ਦੇ ਜੱਦੀ ਪਿੰਡ ਗੋਬਿੰਦਪੁਰਾ ਜਵਾਹਰਵਾਲਾ 'ਚ ਵੀ ਮਨਾਈ ਗਈ ਹੈ। ਜੁਗਨਦੀਪ ਦੀ ਜਿੱਤ ਦੀ ਖੁਸ਼ੀ ਸਮੂਹ ਪਿੰਡ ਵਾਲਿਆਂ ਨੇ ਪਿੰਡ 'ਚ ਲੱਡੂ ਵੰਡ ਕੇ ਸਾਂਝੀ ਕੀਤੀ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਜੁਗਨਦੀਪ ਨੇ ਜਿੱਥੇ ਇਸ ਜਿੱਤ ਨਾਲ ਪੰਜਾਬੀਆਂ ਦਾ ਸਿਰ ਉੱਚਾ ਚੁੱਕਿਆ ਹੈ, ਉੱਥੇ ਹੀ ਸਾਡੇ ਪਿੰਡ ਦਾ ਮਾਣ ਵੀ ਵਧਾਇਆ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਅਸੀਂ ਸਾਰਿਆਂ ਨੇ ਲੱਡੂ ਵੰਡ ਕੇ ਜੁਗਨਦੀਪ ਦੀ ਜਿੱਤ ਦੀ ਖੁਸ਼ੀ ਮਨਾਈ ਹੈ। ਇਸੇ ਨਾਲ ਹੀ ਪਿੰਡ ਵਾਸੀਆਂ ਨੇ ਕਾਮਨਾ ਕੀਤੀ ਕਿ ਜੁਗਨਦੀਪ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਅਤੇ ਪਿੰਡ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਪਾਉਣ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਪਿੰਡ ਗੋਬਿੰਦਪੁਰਾ ਜਵਾਹਰਵਾਲਾ ਦੇ ਗੁਰੂ ਘਰ ਚੋਂ ਵਿਖਾ ਰਹੇ ਹਾਂ, ਜਿੱਥੇ ਪਿੰਡ ਵਾਸੀਆਂ ਨੇ ਪਹਿਲਾਂ ਜੁਗਨਦੀਪ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਅਰਦਾਸ ਕਰਵਾਈ, ਫਿਰ ਲੱਡੂ ਵੰਡੇ। ਤਸਵੀਰਾਂ ਵੇਖ ਸਕਦੇ ਹੋ ਕਿਵੇਂ ਪਿੰਡ ਵਾਸੀ ਜੁਗਨਦੀਪ ਜਵਾਹਰਵਾਲਾ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਨੇ ਅਤੇ ਜਸ਼ਨ ਮਨਾ ਰਹੇ ਨੇ।